ਲਓ ਵੀ ਮਿੱਤਰੋ, ਆਪਾਂ ਚੱਲ ਪਏ ਲੈ ਕੇ ਪਾਈਆ ਕੇਲੇ ਤਾਹਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ, ਤੇ ਆਪਣੇ ਛੇ ਸੌ ਰੁਪਏ ਦੀ ਕਟਾਤੀ ਪਰਚੀ ਗੱਡੀ ਤੇ, ਤੇ ਤੇਜੀ ਖੰਡੇਵਾਦ ਵਾਲੇ ਨੂੰ ਫੜਾਤੀ। ਤੇ ਆਹ ਖੜੀ ਆ ਆਪਣੀ ਝੋਟੀ, ਤੇ ਲੈ ਕੇ ਪੰਜ ਚਾਰ ਸਟਿੰਗਾਂ ਤੇ ਆਹ ਡੰਡੇ ਜੇ, ਅਸੀਂ ਕਿਹਾ ਵੀ ਖਿੱਚ ਲਈਏ ਤਿਆਰੀ। ਤੇ ਇਹਨੂੰ ਕਰਤੇ ਮਿੱਤਰ ਨੂੰ ਗੂਗਲ ਪੇ। ਟੈਨਸ਼ਨ ਜੀ ਚ ਪੈ ਗਿਆ, ਕਹਿੰਦਾ ਕਰਤੇ ਕਿ ਨਾ ਕਰਤੇ? ਮੈਂ ਕਿਹਾ ਦੇਖ ਲੈ, ਕਰਤੇ ਭਰਾਵਾ। ਤੇ ਪੀ ਕੇ ਆਪਣੇ ਆਹ ਖਿੱਚਤਾ ਪੁਲ ਵੱਲ ਨੂੰ। ਆ ਪਿੱਛੇ ਆਉਂਦੇ ਨੇ ਯੋਧੇ। ਯੋਧਿਆਂ ਦਾ ਆਹ ਹਾਲਤ ਵੀ ਬਸ ਪੁੱਛੋ ਨਾ, ਕੁੱਕੜਾਂ ਵਾਂਗੂ ਲੱਦ ਲਏ ਇੱਕ ਆਹ ਟਾਟਾ ਸੋਮਾ ਜੀ ਚ ਹੈਂ। ਇਦੂ ਬਾਅਦ ਅਸੀਂ ਨੇ ਕਰਾਤੀ ਰਜਿਸਟ੍ਰੇਸ਼ਨ। ਮੈਂ ਦਾੜੀ ਜੀ ਖੁਰਕ ਕੇ ਮਹਾ ਠੀਕ ਹੈ ਭਾਈ, ਮਾਹੌਲ ਓਕੇ ਹੈ, ਕੋਈ ਗੱਲ ਨਹੀਂ, ਚੜ੍ਹ ਜਾਂਗੇ ਚੜ੍ਹਾਈਆਂ। ਤਰਨਾੜ ਦਾ ਦਮ ਚੜ੍ਹ ਗਿਆ, ਸਾਰੇ ਹੱਸੋ ਹਸੀ, ਓਹੋ ਬੁਰੇ ਹਾਲ, ਬਾਵਲੀ ਫਿਰੇ ਵਿੱਚ ਆ ਜਹਾਜ਼ ਆ ਭਾਈ, ਜੇ ਵੀ ਲੈਣਾ ਹੋਵੇ ਕਿਸੇ ਨੇ ਤੇ ਵੀ ਜਾ ਸਕਦਾ। ਇੱਕ ਮੇਰੇ ਮਿੱਤਰ ਪਿਆਰਿਆਂ ਨੇ ਲਾਇਆ ਹੋਇਆ ਤੇ ਉੱਥੇ ਲੰਗਰ, ਲੰਗਰ ਤੋਂ ਮਾਲਿਸ਼ ਕਰਾ ਕੇ ਅਸੀਂ ਆ ਪੁਲ ਦੀਆਂ ਚੜ੍ਹਾਈਆਂ ਚੜ੍ਹੀਆਂ। ਮੈਂ ਕਿਹਾ ਕੰਜਰ ਦੇ ਦੋ ਉਂਗਲਾਂ ਕਰਦਾ ਊਂ ਵੈਸੇ ਸਾਈਨ, ਤੇ ਆਹ ਅਸੀਂ ਨੇ ਕੱਟ ਛੱਟ ਜਾ ਮਾਰਿਆ। ਮੈਂ ਕਿਹਾ ਨਾ ਓਏ ਨਾ, ਸਿੱਧਾ ਰਾਹ ਕੌਣ ਚੜੂ। ਆਹ ਗੋੜੋ ਵੀ ਮਿਲ ਜਾਂਦੇ ਨੇ। ਆ ਸਾਡੇ ਨਾਲ ਦੇ ਨੇ, ਇੱਕ ਨੇ ਗੋੜੋ ਕਰਾ ਲਿਆ ਤੀਗਾ, ਕੰਜਰ ਦੇ ਤੋਂ ਚੜ੍ਹੀ ਨਹੀਂ ਗਿਆ, ਪਰ ਜਵਾਨੀ 'ਚ ਕਹਿੰਦੇ ਚੜ੍ਹਨਾ ਚਾਹੀਦਾ। ਜਥੇਦਾਰ ਜਥੇਦਾਰ ਨੇ ਕਮਾਲ ਕਰਤੀ ਮਿੱਤਰੋ, ਜਿਹਨੇ ਕਦੇ ਡੱਕਾ ਨਹੀਂ ਤੋੜਿਆ ਤੀ ਉਹ ਵੀ ਚੜ੍ਹਾਈਆਂ ਚੜ੍ਹ ਗਿਆ। ਤੇ ਆਪਾਂ ਪਹੁੰਚ ਗਏ ਉੱਪਰ ਠੰਡੇ ਇਲਾਕੇ 'ਚ। ਠੰਡੇ ਇਲਾਕੇ ਦਾ ਮਤਲਬ ਬਰਫ਼ ਦੇ ਨੇੜੇ। ਆਹ ਟੋਕਰੀਆਂ ਹੀ ਵਾਲੇ ਵੀ ਨੇ ਮਿੱਤਰੋ, ਪਰ ਆਏਂ ਆ ਵੀ ਇਹਨਾਂ ਨੂੰ ਔਖੇ ਕਰਨਾ ਬਹੁਤ ਔਖਾ ਲੱਗਦਾ, ਪਰ ਕੀ ਕਰੀਏ, ਇਹਨਾਂ ਦੀ ਵੀ ਆਪਦੀ ਕਿਰਤ ਕਮਾਈ ਆ। ਆਹ ਆ ਗਈ ਬਰਫ਼, ਬਰਫ਼ ਦੇ ਲੱਗੇ ਪਏ ਨੇ ਅੰਤਾਂ ਦੇ ਢੇਰ, ਤੇ ਆਪਣੇ ਪਰਨਾ ਕਰਿਆ ਲੋਟ, ਕਿਉਂਕਿ ਹਿੱਲ ਗਿਆ ਤੀ ਬਾਈ, ਕੀ ਕਰਾਂ, ਇੰਨੀ ਗਰਮੀ ਗਰਮੀ ਆਉਣ ਲੱਗ ਗਈ ਤੇ ਉੱਤੇ ਜਾ ਕੇ ਉਹ ਕੰਮ ਹੋ ਰਿਹਾ ਸੀਗਾ। ਤੇ ਆਹ ਅਸੀਂ ਨੇ ਬਣਾਈ ਰੀਲ, ਤੇ ਮੈਂ ਗਿਣੀਆਂ ਪੌੜੀਆਂ ਵੀ ਕਿੰਨੀਆਂ ਨੇ, ਤੇ ਆਖਰ ਨੂੰ ਪਹੁੰਚ ਗਏ ਸ੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਕਰੋ ਦਰਸ਼ਨ ਜੀ ਫਿਰ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।